ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਦੋਸਤੋ, ਕਈ ਵਾਰੀ ਆਪਣੇ ਕੋਲੇ ਸਮਾਂ ਨਹੀਂ ਹੁੰਦਾ ਜਾਂ ਆਪਾਂ ਘਰੇਲੂ ਕੰਮਾਂ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੁੰਨੇ ਆ, ਇਸ ਕਰਕੇ ਆਪਾਂ ਬਹੁਤੀ ਸਬਜ਼ੀ ਖੇਤਾਂ ਦੇ ਵਿੱਚ ਨਹੀਂ ਲਗਾ ਸਕਦੇ। ਸੋ ਆਪਾਂ ਨੂੰ ਇੰਨਾ ਕੁ ਜ਼ਰੂਰ ਕਰਨਾ ਚਾਹੀਦਾ ਵੀ ਆਪਣੇ ਜੋਗੀ ਘਰੇ ਆਪਾਂ ਸਬਜ਼ੀ ਜ਼ਰੂਰ ਬੀਜਿਆ ਕਰੀਏ ਜੀ। ਸੋ ਇਹ ਦੇਖ ਸਕਦੇ ਹੋ ਕਿ ਅਸੀਂ ਆਪਣੇ ਘਰੇ ਇੱਕ ਥੋੜ੍ਹੀ ਜਿਹੀ ਜਗ੍ਹਾ ਬਣਾਈ ਹੋਈ ਹੈ। ਇਹ ਜਿਹੜਾ ਘਰ ਦਾ ਗਾਰਡਨ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਇਹਦੇ ਵਿੱਚ ਕੋਈ ਨਾ ਕੋਈ ਸਬਜ਼ੀ ਲਾਈਏ। ਪਰ ਪਿਛਲੇ ਸਾਲ ਤੋਂ ਇੱਕ ਇੱਕ ਵਧੀਆ ਰਿਜ਼ਲਟ ਰਿਹਾ। ਆਪਾਂ ਘਰੇ ਨਾ ਸਬਜ਼ੀ ਤਾਂ ਲਾਉਣੇ ਹੀ ਲਾਉਣੇ ਆ ਅਤੇ ਨਾਲ ਹਲਦੀ ਦੀ ਬਿਜਾਂਦ ਸ਼ੁਰੂ ਕਰੀ ਹੋਈ ਹੈ, ਜਿਹਦਾ ਕਿ ਇੰਨਾ ਕੁ ਜ਼ਿਆਦਾ ਵਧੀਆ ਨਤੀਜਾ ਨਿਕਲਦਾ ਘਰੇ ਵੀ ਛੱਡ ਗੱਲ ਦਿਓ। ਆਪਾਂ ਆਮ ਰਸੋਈ ਦੇ ਵਿੱਚ ਨਾ ਹਲਦੀ ਦੀ ਕਾਫੀ ਜ਼ਿਆਦਾ ਵਰਤੋਂ ਕਰਦੇ ਹਾਂ। ਕੋਈ ਇਹਨੂੰ ਸੱਟ ਦੇ ਵੀ ਲਾ ਲੈਂਦੇ ਹਾਂ ਆਪਾਂ, ਜੇ ਕੋਈ ਸੱਟ ਸੱਟ ਲੱਗੀ ਹੁੰਦੀ ਹੈ, ਸਬਜ਼ੀ 'ਚ ਤਾਂ ਵਰਤਦੇ ਹੀ ਵਰਤਦੇ ਹਾਂ। ਇਹਦਾ ਕੱਚੀ ਹਲਦੀ ਦਾ ਅਚਾਰ ਬੜਾ ਵਧੀਆ ਹੁੰਦਾ ਹੈ ਸਿਆਲਾਂ ਦੇ ਵਿੱਚ ਆਪਾਂ ਜੇਕਰ ਵਰਤਦੇ ਹਾਂ ਤਾਂ। ਸੋ ਗੁਣ ਇਹਦੇ ਬਹੁਤ ਜ਼ਿਆਦਾ ਜੀ। ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ ਆਪਣੀ ਸਰੀਰ ਦੇ ਵਿੱਚ ਹਲਦੀ। ਇਹਨੂੰ ਥੋੜ੍ਹਾ ਜਿਹਾ ਦੁੱਧ 'ਚ ਪਾ ਕੇ ਵੀ ਸੇਵਨ ਕੀਤਾ ਜਾ ਸਕਦਾ, ਬਹੁਤ ਵਧੀਆ ਰਹਿੰਦੀ ਹੈ ਜੀ। ਸਿਆਣੇ ਕਹਿੰਦੇ ਆ ਵੀ ਪੰਦਰਾਂ ਵੀਹ ਦਿਨ ਬਾਅਦ ਵੈਸੇ ਹੀ ਲੈ ਲੈਣੀ ਚਾਹੀਦੀ ਹੈ ਬਿਨਾਂ ਕਿਸੇ ਪ੍ਰੋਬਲਮ ਤੋਂ ਵੀ। ਸੋ ਆਪਾਂ ਯੂਨੀਵਰਸਿਟੀ ਦੇ ਵਿੱਚੋਂ ਇਹ ਬੀਜ ਲੈ ਕੇ ਆਏ ਸੀ ਹਲਦੀ ਦਾ। ਦੋ ਤਰ੍ਹਾਂ ਦਾ ਬੀਜ ਮਿਲਦਾ, ਇੱਕ ਤਾਂ ਪੰਜਾਬ ਵਨ ਅਤੇ ਪੰਜਾਬ ਟੂ, ਦੋ ਤਰ੍ਹਾਂ ਦੀ ਆਉਂਦੀ ਹੈ। ਯੂਨੀਵਰਸਿਟੀ ਵੱਲੋਂ ਰਿਕਮੈਂਡਡ ਹੈ ਜਿਹੜੀ ਅਤੇ ਦਿੱਤੀ ਜਾਂਦੀ ਹੈ। ਪ੍ਰਤੀ ਏਕੜ ਜੇਕਰ ਇਹਦੇ ਬੀਜ ਦੀ ਗੱਲ ਕਰਦੇ ਹਾਂ ਤਾਂ ਛੇ ਤੋਂ ਲੈ ਕੇ ਅੱਠ ਕੁਆਂਟਲ ਇੱਕ ਏਕੜ ਦੇ ਵਿੱਚ ਇਹਦਾ ਜਿਹੜਾ ਬੀਜ ਪੈ ਜਾਂਦਾ ਹੈ। ਝਾੜ ਦੀ ਗੱਲ ਕਰੀਏ ਤਾਂ ਸੌ ਕੁਆਂਟਲ ਤੋਂ ਵੀ ਉੱਪਰ ਆਰਾਮ ਨਾਲ ਲੰਘ ਜਾਂਦੀ ਹੈ ਜੀ। ਇਹ ਕੈਲਕੂਲੇਸ਼ਨ ਕਰਕੇ ਦੇਖਿਓ, ਕੱਚੀ ਰੇ ਕੱਚੀ ਹਲਦੀ ਦਾ ਤੁਸੀਂ ਰੇਟ ਦੇਖਿਓ ਅੱਜ ਦਾ ਅਤੇ ਫਿਰ ਉਹਨੂੰ ਮਲਟੀਪਲਾਈ ਕਰਕੇ ਦੇਖਿਓ ਕਿੰਨਾ ਰੇਟ ਜ਼ਿਆਦਾ ਬਣਦਾ। ਮਾੜਾ ਸੌਦਾ ਨਹੀਂ ਹੁੰਦਾ। ਵੈਸੇ ਇਹ ਵੀ ਹੁੰਦਾ ਹੈ ਵੀ ਜਿਵੇਂ ਆਪਣੇ ਕਈ ਵਾਰੀ ਟਰਾਂਸਫਾਰਮ ਦੇ ਕੋਲੇ ਜਗ੍ਹਾ ਪਈ ਹੁੰਦੀ ਹੈ, ਕੋਠੇ ਦੇ ਨਾਲ ਜਗ੍ਹਾ ਪਈ ਹੁੰਦੀ ਹੈ, ਸੋ ਇਹਨੂੰ ਹਰ ਕਿਤੇ ਆਪਦੇ ਘਰ ਜੋਗੀ ਜ਼ਰੂਰ ਬੀਜਣੀ ਚਾਹੀਦੀ ਹੈ। ਹਰ ਇੱਕ ਕਿਸਾਨ ਨੂੰ ਇਹ ਸਾਡੀ ਸਲਾਹ ਹੈ ਵੀ ਜ਼ਰੂਰੀ ਹੈ ਜੀ, ਇਹ ਚੀਜ਼ ਬਹੁਤ ਜ਼ਰੂਰੀ ਹੈ। ਠੀਕ ਹੈ, ਆਪਾਂ ਕੱਦੂ, ਤੋਰੀਆਂ ਇਹੋ ਜਿਹੀਆਂ ਚੀਜ਼ਾਂ ਵੀ ਬੀਜ ਲੈਂਦੇ ਹਾਂ, ਪਰ ਇਹ ਵਿੱਚ ਹੀ ਹੋ ਜਾਂਦੀ ਹੈ। ਜਿਵੇਂ ਇਹ ਵੱਟਾਂ ਤੁਸੀਂ ਦੇਖ ਰਹੇ ਹੋ, ਅਸੀਂ ਵੱਟਾਂ ਬਣਾ ਕੇ ਇਹਦੇ ਵਿੱਚ ਹਲਦੀ ਲਾਤੀ ਸੀ ਅਤੇ ਜਿਹੜੀਆਂ ਇਹ ਵਿੱਚ ਪਾਲਾਂ ਰਹਿ ਗਈਆਂ ਜਾਂ ਜਿਹੜੇ ਓਰੇ ਰਹਿ ਗਏ, ਇਹਦੇ ਵਿੱਚ ਤੁਸੀਂ ਕੁਛ ਨਾ ਕੁਛ ਹੋਰ ਵੀ ਬੀਜ ਸਕਦੇ ਹੋ। ਕੋਈ ਵੱਲ ਬੀਜ ਸਕਦੇ ਹੋ ਜਿਹੜੀ ਕਿ ਲੰਮੀ ਪੈ ਸਕਦੀ ਹੈ ਤਾਂਹ ਨੂੰ, ਜਾਂ ਸਾਈਡਾਂ 'ਤੇ ਦੋ ਸਪੋਰਟਾਂ ਗੱਡ ਕੇ ਉਹਦੇ ਉੱਪਰ ਲੰਮੀਆਂ ਤਾਰਾਂ ਪਾ ਲਓ ਅਤੇ ਕਿਸੇ ਚੀਜ਼ ਦੇ ਸਹਾਰੇ ਨਾਲ ਵੱਲਾਂ ਜਿਹੜੀਆਂ ਉੱਪਰ ਨੂੰ ਚੜ੍ਹਾ ਲਓ। ਸੋ ਖੀਰਾ ਖੂਰਾ ਜਾਂ ਹੋਰ ਜਿਹੜੀਆਂ ਚੀਜ਼ਾਂ ਬ ਕਾਫੀ ਜ਼ਿਆਦਾ ਵਰਾਇਟੀਆਂ ਵਿੱਚ ਬੀਜੀਆਂ ਜਾਂਦੀਆਂ ਇਹਦੇ।
ਸੋ ਸੋ ਜੇਕਰ ਘਰੇ ਗਾਰਡਨ ਹੋਵੇ ਜਾਂ ਕੋਈ ਸਬਜ਼ੀ ਨੂੰ ਜਗ੍ਹਾ ਹੋਵੇ ਜਾਂ ਕੋਈ ਫੁੱਲ ਪੌਦੇ ਹੋਣ, ਤਾਂ ਕੋਈ ਆਪਾਂ ਆਪਦੀ ਛੁੱਟੀ ਦਾ ਟਾਈਮ ਬਿਤਾ ਸਕਦੇ ਹਾਂ। ਕੋਈ ਹਨੇਰੇ ਸਵੇਰੇ ਘੰਟਾ ਜੀਅ ਖੁਸ਼ ਹੁੰਦਾ ਜਦੋਂ ਕਿਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਕੰਮ ਕਰ ਲੈਂਦੇ ਹਾਂ, ਵਧੀਆ ਲੱਗਦਾ, ਸਰੀਰ ਵਾਸਤੇ ਵੀ ਸਹੀ ਹੁੰਦਾ। ਬਾਕੀ ਅੱਜ ਕੱਲ੍ਹ ਤਾਂ ਡਾਕਟਰ ਵੀ ਕਹਿਣ ਲੱਗ ਗਏ, ਜੇਕਰ ਆਪਾਂ ਸੀ ਬੀ ਐਸ ਈ ਸਕੂਲਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਇੱਕ ਸੈਂਡ ਪਿੱਟ ਸੈਂਡ ਪਿੱਟ ਬਣਾਓ ਆਪਦੇ ਸਕੂਲ ਦੇ ਵਿੱਚ, ਤਾਂ ਇੱਕ ਤਰ੍ਹਾਂ ਦਾ ਸੈਂਡ ਪਿੱਟ ਹੀ ਹੈ। ਤੁਸੀਂ ਜੇਕਰ ਤੁਹਾਡੇ ਛੋਟੇ ਬੱਚੇ ਆ, ਬੱਚਿਆਂ ਨੂੰ ਜ਼ਰੂਰ ਛੱਡੋ ਵਿੱਚ ਇਹਦੇ, ਬੱਚੇ ਧਰਤੀ ਦੇ ਨਾਲ ਜੁੜੇ ਰਹਿਣਗੇ, ਇੱਕ ਐਨਰਜੀ ਮਿਲਦੀ ਹੈ ਧਰਤੀ ਤੋਂ। ਆਪਦੇ ਨਾਲ ਆਪਣਾ ਜਿਹੜਾ ਮੂਲ ਹੈ ਮਿੱਟੀ ਹੈ, ਮਿੱਟੀ ਦੇ ਨਾਲ ਆਪਾਂ ਜੁੜੇ ਰਹਿੰਦੇ ਹਾਂ ਅਤੇ ਇੱਕ ਚੰਗੀ ਚੀਜ਼ ਹੁੰਦੀ ਹੈ ਜੀ ਮਿੱਟੀ ਦੇ ਨਾਲ ਜੁੜਨਾ। ਆਪਦੇ ਸ਼ੂਜ਼ ਵਗੈਰਾ ਲਾਓ, ਨੰਗੇ ਪੈਰੀ ਮੈਂ ਤਾਂ ਕਹਿਣਾ ਉਹਨਾਂ ਵਿੱਚ ਚੱਲੋ, ਇਹਦੇ ਵਿੱਚ ਘੁਲੋ ਮਿਲੋ, ਤੁਹਾਡੇ ਉੱਤੇ ਪਵੇ, ਕਦੇ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਆਪਾਂ ਕਈ ਵਾਰੀ ਐਲਰਜੀ ਨਹੀਂ ਹੋ ਜਾਂਦੀ ਵਾਲਿਆਂ ਨੂੰ, ਮਿੱਟੀ ਤੋਂ ਐਲਰਜੀ ਹੋ ਗਈ, ਉਹ ਇਹੀ ਰੀਜ਼ਨ ਹੈ ਵੀ ਅਸੀਂ ਅੱਜ ਕੱਲ੍ਹ ਮਿੱਟੀ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂ, ਸਬਜ਼ੀਆਂ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂ। ਸੋ ਅੱਜ ਦੀ ਵੀਡੀਓ ਬਣਾਉਣ ਦਾ ਬਸ ਇੰਨਾ ਕੁ ਮਕਸਦ ਹੀ ਸੀ ਤੁਹਾਨੂੰ ਦਿਖਾਉਣ ਦਾ ਵੀ ਤੁਹਾਨੂੰ ਚੇਟਕ ਲੱਗ ਜਾਵੇ, ਤੁਸੀਂ ਵੀ ਆਪਣੇ ਘਰੇ ਕੋਈ ਨਾ ਕੋਈ ਸਬਜ਼ੀ ਜ਼ਰੂਰ ਬੀਜਣ ਲੱਗ ਜਾਵੋ। ਬਸ ਅੱਜ ਦਾ ਮਕਸਦ ਇਹੀ ਸੀ। ਜੇਕਰ ਤੁਹਾਡੇ ਕੋਲੇ ਜਗ੍ਹਾ ਨਹੀਂ ਤਾਂ ਕਈ ਕਈ ਅੱਜ ਕੱਲ੍ਹ ਨਾ ਇੱਕ ਲੰਮੇ ਸਾਰੇ ਤਰਪਾਲ ਵਾਂਗੂ ਇੱਕ ਗਮਲੇ ਆਉਂਦੇ ਆ, ਕਈ ਲੋਕਾਂ ਨੇ ਉਹਦੇ ਵਿੱਚ ਮਿੱਟੀ ਪਾ ਕੇ ਅਤੇ ਬੜੇ ਵਧੀਆ ਉਹਨੂੰ ਵੇਲਾਂ ਵਿੱਚ ਲਾਈਆਂ ਹੋਈਆਂ, ਫੁੱਲ ਪੌਦੇ ਲਾਏ ਹੋਏ ਆ। ਇੱਕ ਅੱਜ ਕੱਲ੍ਹ ਵੱਡੇ ਗਮਲੇ ਚੱਲੇ ਹੋਏ ਆ, ਗਮਲਿਆਂ ਦੇ ਵਿੱਚ ਯਕੀਨ ਮੰਨਿਓ ਕਿੰਨੂਆਂ ਦੇ, ਨਿੰਬੂ ਦੇ, ਅਨਾਰ ਦੇ ਕਾਫੀ ਸਾਰੇ ਦਰੱਖਤ ਆਪਦੇ ਟੈਰੇਸ ਦੇ ਉੱਤੇ ਉਗਾਏ ਹੋਏ ਆ, ਜਿਹਦੇ ਕੋਲੇ ਜਗ੍ਹਾ ਨਹੀਂ। ਪਰ ਆਪਣੇ ਪਿੰਡਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਆਪਣੇ ਕੋਲੇ ਤਾਂ ਜਗ੍ਹਾ ਹੀ ਜਗ੍ਹਾ ਹੁੰਦੀ ਹੈ, ਜਿੰਨੀ ਮਰਜ਼ੀ ਜਗ੍ਹਾ ਬਣਾ ਲਓ ਅਤੇ ਬਸ ਵਿੱਚ ਉਹਦੇ ਉਗਰਾਓ ਕੁਛ ਮਰਜ਼ੀ, ਆਪਣੀ ਜਗ੍ਹਾ ਹੁੰਦੀ ਹੈ, ਬਸ ਇੱਕ ਥੋੜ੍ਹੀ ਜਿਹੀ ਖੇਚਲ ਹੀ ਹੁੰਦੀ ਹੈ। ਪਰ ਥੋੜ੍ਹਾ ਜਿਹਾ ਮਜ਼ਾ ਆਉਂਦਾ ਜਦੋਂ ਇੱਕ ਘਰੋਂ ਸਬਜ਼ੀ ਤੋੜ ਕੇ ਆਪਾਂ ਬਣਾਉਣੇ ਆ, ਉਦੋਂ ਇੱਕ ਥੋੜ੍ਹੀ ਜਿਹੀ ਸੰਤੁਸ਼ਟੀ ਵੀ ਮਿਲਦੀ ਹੈ ਵੀ ਹਾਂ ਯਾਰ ਠੀਕ ਹੈ। ਜਿਵੇਂ ਮਿਰਚਾਂ ਵਗੈਰਾ ਆਪਣੀਆਂ ਘਰੇ ਹੀ ਸੀ, ਸਾਰਾ ਕੁਛ ਲੱਗਿਆ ਹੋਇਆ ਸੀ। ਇਹ ਹੋਰ ਜਿਵੇਂ ਚੌਲੇ ਵਗੈਰਾ ਜਾਂ ਜਿਹੜੇ ਹੈਗੇ ਆ ਚੁੰਡੀਆਂ ਨਾਲ ਲਾਏ ਜਾ ਰਹੇ ਆ, ਘਰ ਦੀ ਹੋ ਸਬਜ਼ੀ ਹੋਊਗੀ ਵਧੀਆ। ਪਿਛਲੇ ਸਾਲ ਬਹੁਤ ਵਧੀਆ ਹੋਈ ਸੀ, ਇੱਕ ਵੀ ਦਿਨ ਅਸੀਂ ਬਾਹਰੋਂ ਕਿਤੋਂ ਕੋਈ ਸਬਜ਼ੀ ਨਹੀਂ ਲੈਣ ਗਏ ਸੀ। ਬਹੁਤ ਰਿਸ਼ਤੇਦਾਰ ਵੀ ਇੱਥੋਂ ਲੈ ਕੇ ਜਾਂਦੇ ਰਹੇ ਅਤੇ ਖਾਧੀ ਵਾਧੂ। ਬਾਕੀ ਜਿਵੇਂ ਜਿਵੇਂ ਬੂਟੇ ਆ ਜਿਹੜੇ ਵੱਡੇ ਹੁੰਦੇ ਜਾਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਕੀ ਗਰੋਥ ਹੋਈ ਹੈ। ਐਂਟੀਸੈਪਟਿਕ ਜਿਹੜਾ ਅਸੀਂ ਕਿਤੇ ਇਹਦੇ ਵਿੱਚ ਕੋਈ ਵਰਤਦੇ ਨਹੀਂ, ਇਹਦੇ ਵਿੱਚ ਅਸੀਂ ਖੱਟੀ ਲੱਸੀ ਵਰਤਦੇ ਹੁੰਦੇ ਹਾਂ। ਸੋ ਇੱਕ ਤੁਹਾਨੂੰ ਘੋਲ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਵੀ ਕਿਵੇਂ ਉਹ ਘੋਲ ਤਿਆਰ ਹੁੰਦਾ, ਕਿਵੇਂ ਬਣਦਾ। ਖੱਟੀ ਲੱਸੀ ਨੂੰ ਇੱਕ ਤੁਸੀਂ ਕਿਸੇ ਡਰੰਮ ਦੇ ਵਿੱਚ ਪਾ ਕੇ ਰੱਖੀ ਰੱਖੋ ਲੰਮਾ ਸਮਾਂ, ਕਿਵੇਂ ਉਹ ਚੀਜ਼ ਫਿਰ ਉੱਤੇ ਛਿੜਕਾਅ ਕਰਨਾ, ਕੀ ਕੀ ਚੀਜ਼ਾਂ ਉਹਦੇ ਵਿੱਚ ਪਾਉਣੀਆਂ, ਇਹ ਤੁਹਾਨੂੰ ਕਿਸੇ ਅਲੱਗ ਵੀਡੀਓ ਦੇ ਵਿੱਚ ਬਣਾ ਕੇ ਦੱਸਾਂਗੇ, ਉਹਦਾ ਰਿਜ਼ਲਟ ਵੀ ਵਿਖਾਵਾਂਗੇ। ਸੋ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ ਦੋਸਤੋ। ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਹੋ ਤਾਂ ਲਾਈਕ ਤੇ ਕਮੈਂਟ ਜ਼ਰੂਰ ਛੱਡਿਓ। ਦੱਸਿਓ ਤੁਹਾਨੂੰ ਕਿਵੇਂ ਲੱਗਿਆ ਜੀ ਇਹ ਸਾਡੀ ਵੀਡੀਓ, ਇਹ ਜ਼ਰੂਰ ਦੱਸਿਓ ਜੀ। ਬਾਕੀ ਹਲਦੀ ਬਾਰੇ ਤੁਹਾਨੂੰ ਦੱਸਦੇ ਰਵਾਂਗੇ। ਲਗਭਗ ਡੇਢ ਕੁ ਮਹੀਨਾ ਲੈ ਜਾਂਦੀ ਹੈ ਜੀ ਇਹ ਉੱਗਣ ਦੇ ਵਿੱਚ। ਬਾਕੀ ਬੀਜ ਵਗੈਰਾ ਦਾ ਆਪਸ 'ਚ ਕੋਈ ਬਹੁਤਾ ਫਾਸਲਾ ਹੁੰਦਾ ਨਹੀਂ ਇਹਦਾ, ਕੋਈ ਇਹਨੂੰ ਕੋਈ ਉੱਤੇ ਤੁਸੀਂ ਸਪਰੇਅ ਨਹੀਂ ਕਰਨੀ, ਕੁਛ ਵੀ ਨਹੀਂ ਕਰਨਾ ਜੀ। ਸੋ ਉਵੇਂ ਉਵੇਂ ਤੁਹਾਨੂੰ ਤਜਰਬਾ ਹੋਣ ਲੱਗ ਜਾਏਗਾ, ਜਿਵੇਂ ਜਿਵੇਂ ਤੁਸੀਂ ਬਗੀਚੀ ਦੇ ਵਿੱਚ ਗੇੜਾ ਮਾਰੋਗੇ, ਸਬਜ਼ੀਆਂ ਦੇ ਵਿੱਚ ਚੱਲੋ ਫਿਰੋਗੇ, ਤੁਹਾਨੂੰ ਬੂਟਾ ਆਪਣੇ ਆਪ ਦੱਸਦਾ ਰਹਿੰਦਾ ਮੈਨੂੰ ਆਹ ਚੀਜ਼ ਚਾਹੀਦੀ ਹੈ। ਬਾਕੀ ਫਰਟੀਲਾਈਜ਼ਰ ਵਗੈਰਾ ਜੋ ਵੀ ਅੱਜ ਕੱਲ੍ਹ ਆਉਂਦੀਆਂ, ਉਹਦੇ ਤੋਂ ਤੁਸੀਂ ਅਵੋਇਡ ਕਰੋ, ਕੋਸ਼ਿਸ਼ ਕਰੋ ਔਰਗੈਨਿਕ ਹੀ ਉਗਾਓ। ਔਰਗੈਨਿਕ ਵਾਸਤੇ ਕੋਈ ਕੁਛ ਵੀ ਕੋਈ ਜ਼ਿਆਦਾ ਨਹੀਂ ਜ਼ਰੂਰਤ ਨਹੀਂ ਹੁੰਦੀ, ਬਸ ਜੇਕਰ ਤੁਸੀਂ ਰੂੜੀ ਦੀ ਰੇਹ ਥੱਲੇ ਪਾ ਸਕਦੇ ਹੋ ਤਾਂ ਬੈਸਟ ਹੈ, ਨਹੀਂ ਤਾਂ ਜੇਕਰ ਤੁਸੀਂ ਕੁਛ ਵੀ ਨਹੀਂ ਕਰਨਾ ਤਾਂ ਇੱਕ ਨਾ ਗੰਡੋਇਆਂ ਦੀ ਖਾਦ ਆਉਂਦੀ ਹੁੰਦੀ ਹੈ ਜੀ, ਮਿਲ ਜਾਂਦੀ ਆ ਆਮ ਹੀ ਆਪਣੇ ਦੁਕਾਨਾਂ ਤੋਂ ਵੀ ਰੱਖੀ ਬੈਠੇ ਆ ਕੰਪੋਸਟ ਖਾਦ। ਨਹੀਂ ਤਾਂ ਕਈ ਕਿਸਾਨ ਵੀਰ ਨਾ ਆਪਣੇ ਇੱਥੇ ਨੇੜੇ ਤੇੜੇ ਕਾਫੀ ਜ਼ਿਆਦਾ ਕੰਮ ਕਰਦੇ ਆ, ਜਿਵੇਂ ਇੱਕ ਭੁੱਲਰ ਹੈਗਾ, ਭੁੱਲਰ ਪਿੰਡ ਆ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ, ਬੜਾ ਵਧੀਆ ਬਜ਼ੁਰਗ ਉੱਥੇ ਕੰਮ ਕਰਦਾ ਅਤੇ ਬਹੁਤ ਵਧੀਆ ਉਹਦੇ ਕੋਲ ਕੰਪੋਸਟ ਖਾਦ ਹੁੰਦੀ ਹੈ। ਹੋਰ ਵੀ ਕਿਤੇ ਤੁਹਾਡੇ ਵੀ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਉਹਨਾਂ ਕੋਲ ਹੀ ਜਾਣਾ, ਕੋਈ ਕਿਤੇ ਵੀ ਬੈਠਾ ਵੀਰ ਸੁਣਦਾ, ਕੰਪੋਸਟ ਖਾਦ ਆਪਣੇ ਆਸੇ-ਪਾਸੇ ਮਿਲ ਜਾਂਦੀ ਹੈ। ਉਹਨੂੰ ਗਮਲੇ ਦੇ ਵਿੱਚ ਨਿਰੀ ਪਾ ਲਓ, ਮਿੱਟੀ ਵੀ ਨਾ ਪਾਓ, ਨਿਰੀ ਦੇ ਵਿੱਚ ਬੀਜ ਲਓ, ਤੁਸੀਂ ਇੱਕ ਦੇਖੋਗੇ ਕਿੱਡੀ ਵਧੀਆ ਚੀਜ਼ ਤਿਆਰ ਹੁੰਦੀ ਹੈ। ਇੱਕ ਵੱਡਾ ਗਮਲਾ ਲੈ ਲਓ, ਅੱਜ ਕੱਲ੍ਹ ਜਿਵੇਂ ਇੱਕ ਚੌੜੇ ਗਮਲੇ ਆਉਂਦੇ ਆ ਜੀ, ਉਹਦੇ ਵਿੱਚ ਬੀਜਾ ਕਰ ਸਕਦੇ ਹੋ। ਅੱਜ ਕੱਲ੍ਹ ਜਿਵੇਂ ਤੁਸੀਂ ਪੁਦੀਨਾ ਹੈਗਾ, ਪੁਦੀਨਾ ਬੀਜੋ ਤੁਸੀਂ ਗਮਲਿਆਂ ਦੇ ਵਿੱਚ। ਬਾਕੀ ਹੋਰ ਜਿਵੇਂ ਤੁਸੀਂ ਕੁਛ ਵੀ ਅੱਜ ਕੱਲ੍ਹ ਬੀਜ ਸਕਦੇ ਹੋ, ਜਿਹਨੂੰ ਤੁਸੀਂ ਆਪਦੀ ਕਿਚਨ ਦੇ ਵਿੱਚ ਵੀ ਰੱਖ ਸਕਦੇ ਹੋ, ਜਿਵੇਂ ਪੁਦੀਨਾ ਵਗੈਰਾ ਨਾ, ਇਹ ਇਕੱਲਾ ਮਿੱਟੀ ਦੀ ਲੋੜ ਨਹੀਂ ਹੁੰਦੀ। ਇੱਕ ਟੈਕਨੀਕ ਆਈ ਆ ਨਵੀਂ, ਤੁਸੀਂ ਵੀ YouTube 'ਤੇ ਸਰਚ ਕਰਕੇ ਦੇਖ ਸਕਦੇ ਹੋ ਵੀ ਪੁਦੀਨਾ ਜਿਹੜਾ ਪਾਣੀ ਦੇ ਵਿੱਚ ਹੀ ਉਗਰਾਇਆ ਹੋਇਆ, ਉਹਨਾਂ ਨੇ ਇੱਕ ਬਾਉਲ ਨੂੰ ਥੱਲਿਓਂ ਕੱਟਿਆ ਹੋਇਆ, ਆਪਣੇ ਦਹੀਂ ਭੱਲਾ ਪੈਕਿੰਗ ਵਾਸਤੇ ਜਿਹੜੇ ਬਾਉਲ ਯੂਜ਼ ਪੈਕਿੰਗ ਵਾਸਤੇ ਹੁੰਦੇ ਆ ਜਿਹੜੇ, ਉਹਨਾਂ ਨੇ ਉਹਦੇ ਵਿੱਚ ਯੂਜ਼ ਕੀਤਾ ਸੀ। ਥੱਲੇ ਪਾਣੀ ਪਾ ਕੇ ਉੱਪਰ ਉਹਦੇ ਥੋੜ੍ਹਾ ਜਿਹਾ ਚੌੜਾ ਹੈਗਾ, ਉਹਦੇ ਵਿੱਚ ਮੋਰੀਆਂ ਕਰਕੇ ਉੱਪਰੋਂ ਜਿਹੜੀਆਂ ਟਾਂਗਾਂ ਸੀ ਥੱਲੇ ਨੂੰ ਲਮਕਾ ਕੇ ਅਤੇ ਬਿਨਾਂ ਮਿੱਟੀ ਤੋਂ ਉਹਨਾਂ ਨੇ ਪੁਦੀਨੇ ਨੂੰ ਉਗਰਾਇਆ ਹੋਇਆ ਸੀ। ਕੋਸ਼ਿਸ਼ ਕਰਾਂਗੇ ਜੇ ਐਵੇਂ ਦਾ ਨਮੂਨਾ ਤੁਹਾਨੂੰ ਵੀ ਬਣਾ ਕੇ ਦਿਖਾ ਸਕੀਏ, ਟਰਾਈ ਕਰਾਂਗੇ ਤੁਹਾਨੂੰ ਦੱਸਣ ਦੀ ਉਹ ਵੀ। ਸੋ ਤੁਸੀਂ YouTube 'ਤੇ ਆਮ ਸਰਚ ਮਾਰ ਹੀ ਲੈਂਦੇ ਆ, ਅੱਜ ਕੱਲ੍ਹ ਪਤਾ ਲੱਗ ਹੀ ਜਾਂਦਾ, ਸੋ ਤੁਸੀਂ ਦੇਖ ਸਕਦੇ ਹੋ। ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਉਹ ਵੀ। ਬਾਕੀ ਜੇਕਰ ਤੁਹਾਡੇ ਕੋਲ ਜ਼ਮੀਨ ਹੈਗੀ ਹੈ, ਕੋਈ ਜਗ੍ਹਾ ਹੈਗੀ ਹੈ ਸਬਜ਼ੀਆਂ ਬੀਜਣ ਵਾਸਤੇ, ਫਿਰ ਤਾਂ ਕਿਆ ਹੀ ਬਾਤਾਂ ਜੀ।
ਸੋ ਅੱਜ ਦੀ ਵੀਡੀਓ ਦੇ ਬਸ ਬਸ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਸੀ, ਦਿਲ ਕੀਤਾ। ਸੋ ਵੀਡੀਓ ਨੂੰ ਜ਼ਰੂਰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ। ਬਾਕੀ ਸਬਜ਼ੀ ਦੀਆਂ ਤੁਹਾਨੂੰ ਕਿਵੇਂ ਕਿਵੇਂ ਗਰੋਥ ਹੁੰਦੀ ਹੈ ਰੋਜ਼ ਦੱਸ ਹੀ ਦਿਆ ਕਰਾਂਗੇ ਵੀ ਅੱਜ ਅਸੀਂ ਆਹ ਕੀਤਾ, ਆਹ ਕੀਤਾ। ਕੋਈ ਫਰਟੀਲਾਈਜ਼ਰ ਨਹੀਂ ਪਾਉਂਦੇ, ਕੋਈ ਕੁਛ ਨਹੀਂ ਪਾਉਂਦੇ। ਬਸ ਤੁਹਾਨੂੰ ਦੱਸਿਆ ਵੀ ਖੱਟੀ ਲੱਸੀ ਦਾ ਇੱਕ ਅਸੀਂ ਇਹਦੇ 'ਤੇ ਛਿੜਕਾਅ ਕਰਾਂਗੇ, ਥੱਲੇ ਇਹਦੇ ਅਸੀਂ ਬਸ ਰੂੜੀ ਪਾਈ ਹੋਈ ਹੈ, ਹੋਰ ਕੁਛ ਵੀ ਨਹੀਂ। ਇੰਨਾ ਕੁ ਸੀ ਜੀ ਅੱਜ ਦੀ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।